ਦੁਨੀਆ ਭਰ ਵਿੱਚ ਵਸਦੇ ਪੰਜਾਬੀਓ, ਮੇਰੇ ਵੱਲੋਂ ਬਹੁਤ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅੱਜ ਫੇਰ ਮੈਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ। ਅੱਜ ਦਾ ਮੇਰਾ ਵਿਸ਼ਾ ਹੈ, ਕਾਂਗਰਸ ਪਾਰਟੀ ਵਿੱਚ ਖੱਲਰ ਕਿਉਂ? ਆਪਾਂ ਸਾਰੇ ਜਾਣਦੇ ਹਾਂ, ਕੁਝ ਦੇਰ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤਾਂ ਪੰਜਾਬ ਵਿੱਚ ਕਾਂਗਰਸ ਦੀ ਪੌਂ 12 ਸੀ, ਕਾਂਗਰਸ ਦਾ ਝੰਡਾ ਪੂਰਾ ਝੂਲਦਾ ਸੀ। ਕਾਂਗਰਸ ਪਾਰਟੀ ਨਾਲ ਜੁੜੇ ਹੋਏ ਲੋਕਾਂ ਦੀ ਅੰਦਰ ਅੱਗ ਪੈਦਾ ਹੋ ਗਈ ਸੀ ਕਿ ਕਾਂਗਰਸ ਦੀ ਪੰਜਾਬ ਵਿੱਚ ਸਰਕਾਰ ਬਣ ਜਾਣੀ ਹੈ। ਪਰ ਹੁਣ ਪਿਛਲੇ ਕੁਝ ਸਮੇਂ ਤੋਂ ਕਾਂਗਰਸ ਦਾ ਖੱਲਰ ਕਿਸੇ ਪੁਰਾਣੀ ਖੁੱਦੋ ਵਾਂਗੂ ਖਿਲਰਿਆ ਨਜ਼ਰ ਆਉਂਦਾ ਹੈ। ਚਰਨਜੀਤ ਚੰਨੀ ਨੇ ਹਾਲ 'ਚ ਹੀ ਜਿਹੜਾ ਦਲਿਤ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ ਹੈ, ਭਾਵੇਂ ਉਹ ਬਹੁਤਾ ਕਾਮਯਾਬ ਜਾਂ ਸਫਲ ਨਹੀਂ ਹੋਇਆ, ਪਰ ਉਸਨੇ ਜੱਟ, ਸਿੱਖਾਂ ਅਤੇ ਜਨਰਲ ਕੈਟਾਗਰੀ ਤੇ ਐਸਸੀ ਕੈਟਾਗਰੀ ਦੇ ਵਿੱਚ ਇੱਕ ਪਾੜਾ ਜ਼ਰੂਰ ਖੜ੍ਹਾ ਕਰ ਦਿੱਤਾ ਹੈ। ਐਸਸੀ ਕੈਟਾਗਰੀ ਨਾਲ ਜੁੜੇ ਹੋਏ ਲੋਕ ਚੰਨੀ ਦੀ ਗੱਲ ਕਰਨ ਲੱਗੇ ਹਨ ਅਤੇ ਜੱਟਵਾਦ ਨਾਲ ਜੁੜੇ ਹੋਏ ਲੋਕ ਇਸ ਦੀ ਆਲੋਚਨਾ ਕਰ ਰਹੇ ਹਨ। ਅਜਿਹੇ ਰਾਜਨੀਤਿਕ ਪਾੜੇ ਨੇਤਾਵਾਂ ਵੱਲੋਂ ਸੱਤਾ ਵਿੱਚ ਆਉਣ ਲਈ ਕਿਉਂ ਵਰਤੇ ਜਾਂਦੇ ਹਨ? ਇਹਨਾਂ ਨੂੰ ਰਾਜਨੀਤਿਕ ਜੁਗਾੜ ਕਿਹਾ ਜਾਂਦਾ ਹੈ। ਅਸਲੀ ਤੌਰ ਤੇ ਰਾਜਨੀਤਿਕ ਨੇਤਾਵਾਂ ਦਾ ਕੰਮ ਹਲਕੇ ਦੇ, ਪੰਜਾਬ ਦੇ, ਸੂਬੇ ਦੇ ਲੋਕਾਂ ਲਈ ਨਿਵੇਕਲਾ ਹੋਣਾ ਚਾਹੀਦਾ ਹੈ। ਇਹਨਾਂ ਦੀਆਂ ਜ਼ਿੰਮੇਵਾਰੀਆਂ ਸੰਵਿਧਾਨ ਵਿੱਚ ਕੁਝ ਤੈਅ ਹਨ। ਇਹਨਾਂ ਨੇ ਲੋਕਾਂ ਦੇ ਰੁਜ਼ਗਾਰ, ਲੋਕਾਂ ਦੇ ਭਲੇ ਲਈ ਕੰਮ ਕਰਨਾ ਹੁੰਦਾ ਹੈ। ਉਸ ਤੋਂ ਇਹ ਥਿੜਕ ਗਏ ਨੇ, ਭੜਕ ਗਏ ਨੇ, ਸੱਤਾ 'ਚ ਆਉਣ ਲਈ ਹਰ ਤਰ੍ਹਾਂ ਦੇ ਹੱਥਕੰਡੇ ਵਰਤ ਰਹੇ ਹਨ। ਇਸ ਤਰ੍ਹਾਂ ਹੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਰਾ ਕੁ ਸਿਆਣੀ ਰੀਤੀ, ਸਿਆਣੇ ਢੰਗ ਨਾਲ ਪੋਲਿਟਿਕਸ ਕਰ ਰਹੇ ਹਨ। ਉਹਨਾਂ ਦਾ ਖਾਮੋਸ਼ ਰਹਿ ਕੇ ਆਪਣੇ ਆਪ ਨੂੰ ਅੱਗੇ ਵਧਾਉਣ ਦਾ ਤਰੀਕਾ ਵੀ ਕਾਰਗਰ ਹੁੰਦਾ ਨਜ਼ਰ ਆ ਰਿਹਾ ਹੈ। ਉਹ ਵੱਖ-ਵੱਖ ਹਲਕਿਆਂ ਵਿੱਚ ਨਵੇਂ-ਨਵੇਂ ਲੋਕਾਂ ਨੂੰ ਆਪਣੀ ਹੱਥ ਦੀ ਚੀਚੀ ਉਂਗਲ ਫੜਾ ਕੇ ਵਿਕਸਿਤ ਕਰਨ ਵਿੱਚ ਲੱਗੇ ਹੋਏ ਹਨ। ਸ਼ਾਇਦ ਇਹ ਸਮੇਂ ਦੀ ਲੋੜ ਵੀ ਹੈ ਕਿ ਕਾਂਗਰਸ ਦਾ ਨਵੀਨੀਕਰਨ ਹੋਵੇ। ਕਾਂਗਰਸ ਦਾ ਪਾੜਾ ਤੇ ਲੜਾਈਆਂ ਨਵੀਂ ਕਾਂਗਰਸ ਅਤੇ ਪੁਰਾਣੀ ਕਾਂਗਰਸ ਦਾ ਸਾਰਾ ਫੰਡਾ ਹੀ ਹੈ। 1969 ਵਿੱਚ ਹੀ ਕਾਂਗਰਸ ਦੇ ਵਿੱਚ ਇਸ ਤਰ੍ਹਾਂ ਦੀ ਮੱਠੀ ਜੰਗ ਸ਼ੁਰੂ ਹੋ ਗਈ ਸੀ। ਹੁਣ 2025-26 ਤੱਕ ਇਹ ਜੰਗ ਲਾਵਾ ਬਣ ਕੇ ਫੁੱਟ ਗਈ ਹੈ। ਹੁਣ ਕਾਂਗਰਸ ਦਾ ਰੁਖ ਕਿੱਧਰ ਨੂੰ ਹੁੰਦਾ ਹੈ, ਇਹ ਹਰ ਪੰਜਾਬੀ ਸੋਚ ਰਿਹਾ ਹੈ ਕਿ ਕਾਂਗਰਸ ਕਿਹੜੀ ਟੀਸੀ ਨੂੰ ਫੜੇਗੀ, ਕਿਹੜੀ ਟੀਸੀ ਨੂੰ ਛੂਹੇਗੀ, ਕਿਹੜਾ ਲੀਡਰ ਇਸ ਦਾ ਕਮਾਂਡਰ ਹੋਏਗਾ, ਕਿਹੜਾ ਲੀਡਰ ਅੱਗੇ ਹੋਏਗਾ। ਭਾਵੇਂ ਕਾਂਗਰਸ ਪਾਰਟੀ ਨੇ ਇਸ ਝੰਜਟ ਝੌਲੇ ਨੂੰ ਖਤਮ ਕਰਨ ਲਈ ਬਿਨਾਂ ਸੀਐਮ ਦਾ ਚਿਹਰਾ ਚੋਣ ਲੜਨ ਦਾ ਐਲਾਨ ਵੀ ਕੀਤਾ ਹੈ, ਪਰ ਇਹ ਵੀ ਰਾਜਨੀਤੀ ਵਿੱਚ ਕੋਈ ਬਹੁਤ ਜ਼ਿਆਦਾ ਵੱਡੀ ਸਮਝ ਵਾਲੀ ਗੱਲ ਨਹੀਂ, ਕਿਉਂਕਿ ਇਹਨਾਂ ਦੇ ਮੁਕਾਬਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਦੀ ਹੁਣ ਤੱਕ ਇਹ 1000 ਰੁਪਇਆ ਨਾ ਦੇਣ ਲਈ ਆਲੋਚਨਾ ਕਰਦੇ ਸਨ, ਉਹ ਆਲੋਚਨਾ ਕਰਨ ਤੋਂ ਵੀ ਉਹਨੇ ਇਹਨਾਂ ਨੂੰ ਚੁੱਪ ਕਰਾ ਦਿੱਤਾ ਹੈ। ਵਿਦੇਸ਼ਾਂ ਵਿੱਚ ਜੋ ਸੁਣਿਆ ਜਾਂਦਾ ਸੀ ਕਿ ਹਰ ਬੰਦੇ ਦੀ ਇੰਸ਼ੋਰੈਂਸ ਹੈ, ਆਪਣੀ ਸਿਹਤ ਦਾ ਇਲਾਜ ਕਰਾਉਣ ਲਈ। ਉਹ ਇੰਸ਼ੋਰੈਂਸ ਦੇ ਬਦਲੇ ਲੋਕ ਉਹਦੀ EMI ਭਰਦੇ ਨੇ, ਪਰ ਪੰਜਾਬ ਵਿੱਚ ਮੁੱਖ ਮੰਤਰੀ ਨੇ ਇਹ ਇੰਨਾ ਵੱਡਾ ਪ੍ਰੋਜੈਕਟ ਲੋਕ ਹਿੱਤ ਵਿੱਚ ਖੜ੍ਹਾ ਕਰ ਦਿੱਤਾ ਹੈ ਕਿ ਕਿਸੇ ਨੇ ਆਪਣੀ 10 ਲੱਖ ਦੀ ਇੰਸ਼ੋਰੈਂਸ ਦੀ ਕੋਈ ਕਿਸ਼ਤ ਨਹੀਂ ਭਰਨੀ। ਹਰ ਬੰਦੇ ਦਾ 10 ਲੱਖ ਤੱਕ ਦਾ ਇਲਾਜ ਬਿਲਕੁਲ ਮੁਫਤ ਹੈ। 10 ਲੱਖ ਦੀ ਇਸ ਕੀਮਤ ਦੇ ਬੀਮੇ ਦੇ ਵਿੱਚ ਮੇਰਾ ਖਿਆਲ ਹਾਰਟ ਦੀ ਬਾਈਪਾਸ ਸਰਜਰੀ ਵੀ ਸੰਭਵ ਹੈ, ਗੋਡੇ ਬਦਲਣੇ ਸੰਭਵ ਹਨ, ਹੋਰ ਚੂਲਾ ਬਦਲਣਾ ਸੰਭਵ ਹੈ, ਵੱਡੇ ਵੱਡੀ ਸਰਜਰੀ ਸੰਭਵ ਹੈ, ਕਿਉਂਕਿ ਅਜਿਹੀਆਂ ਕਿਸੇ ਵੀ ਸਰਜਰੀ ਦਾ ਬਿੱਲ ਸ਼ਾਇਦ ਸਹੀ ਰੂਪ ਵਿੱਚ ਬਣਾਉਣਾ ਹੋਵੇ ਤਾਂ 10 ਲੱਖ ਤੋਂ ਵੱਧ ਨਹੀਂ ਬਣਦਾ। ਮੇਰੇ ਕਹਿਣ ਦਾ ਮਤਲਬ ਹੈ, ਇਹ ਚੰਗੀ ਰਾਜਨੀਤੀ ਦਾ ਇੱਕ ਢੰਗ ਹੈ ਕਿ ਇੱਕ ਦਿਹਾੜੀ ਕਰਨ ਵਾਲਾ ਮਜ਼ਦੂਰ, 400 ਰੁਪਏ ਪਰ ਡੇ ਕਮਾਉਣ ਵਾਲਾ ਬੰਦਾ ਜਦੋਂ ਆਪਣੇ ਗੋਡੇ ਬਦਲਾਉਣ ਦੀ ਹਿੰਮਤ ਰੱਖੇਗਾ ਤਾਂ ਉਹ ਮੁੱਖ ਮੰਤਰੀ ਨੂੰ ਕਿਵੇਂ ਭੁੱਲੇਗਾ? ਬਿਲਕੁਲ ਨਹੀਂ ਭੁੱਲੇਗਾ। ਕਾਂਗਰਸ ਪਾਰਟੀ ਨੂੰ ਸਮਝ ਨਹੀਂ ਲੱਗ ਰਹੀ ਕਿ ਆਮ ਆਦਮੀ ਪਾਰਟੀ ਦੇ ਇਸ ਨਿਰਾਲੇ ਮੁੱਖ ਮੰਤਰੀ ਦਾ ਮੁਕਾਬਲਾ ਕਿਵੇਂ ਕਰਨਾ ਹੈ। ਉਹ ਆਪਸ ਵਿੱਚ ਲੜਨ ਤੇ ਜਿੰਨੀ ਐਨਰਜੀ ਵੇਸਟ ਕਰ ਰਹੇ ਨੇ, ਲਾ ਰਹੇ ਨੇ, ਭਾਵੇਂ ਉਹ ਚੋਰੀ ਛੱਪੇ ਹੈ, ਲੋਕਾਂ ਸਾਹਮਣੇ ਉਹ ਧੜਿਆਂ ਨੂੰ ਨਹੀਂ ਮੰਨਦੇ, ਪਰ ਪੰਜਾਬ ਦੇ ਲੋਕ ਇੰਨੇ ਭੋਲੇ ਨਹੀਂ, ਉਹਨਾਂ ਦੇ ਸਾਰੇ ਗਰੁੱਪ ਤੇ ਧੜੇ ਲੋਕਾਂ ਦੇ ਸਾਹਮਣੇ ਨੇ। ਗੱਲ ਕਰਨ ਵਾਲੀ ਇਹ ਹੈ ਕਿ ਲੋਕਾਂ ਨੂੰ ਮਿਲਣ ਵਾਲੀਆਂ ਸਹੀ ਫੈਸਿਲਿਟੀਆਂ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਗੂ ਕੀਤਾ ਹੈ, ਇਹ ਕੋਈ ਨਿੱਕੇ ਕੰਮ ਨਹੀਂ। ਇਹਨਾਂ ਦਾ ਤੋੜ ਕਾਂਗਰਸ ਨੇ ਕਿਵੇਂ ਦੇਣਾ, ਇਸ ਲਈ ਉਹਨਾਂ ਕੋਲੇ ਕਿਹੜੀ ਯੋਜਨਾ ਹੈ ਜਾਂ ਉਹ ਕਿਹੜੀ ਯੋਜਨਾ ਨੂੰ ਇੰਪਲੀਮੈਂਟ ਕਰਨਗੇ। ਕਾਂਗਰਸ ਪਾਰਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਕਹਾਣੀਆਂ ਲੋਕਾਂ 'ਚ ਚਰਚਾ ਦਾ ਵਿਸ਼ਾ ਨੇ। ਲੋਕ ਉਹਨਾਂ ਨੂੰ ਆਪਣੀਆਂ ਰੀਲਾਂ ਬਣਾ ਕੇ ਚਲਾ ਰਹੇ ਨੇ। ਉਹ ਰਾਜਾ ਵੜਿੰਗ ਦੀਆਂ ਅਰਥਹੀਣ ਗੱਲਾਂ ਦੇ ਬਦਲੇ ਵਿਊ ਬਟੋਰ ਰਹੇ ਨੇ। ਕਾਂਗਰਸ ਪਾਰਟੀ ਭੁੱਲ ਚੁੱਕੀ ਹੈ ਕਿ ਉਸਨੇ ਬੀਜੇਪੀ ਦਾ ਮੁਕਾਬਲਾ ਕਿਵੇਂ ਕਰਨਾ ਹੈ। ਬੀਜੇਪੀ ਦਾ ਹਾਲ 'ਚ ਹੀ ਵੇਖਿਆ ਬਿਹਾਰ 'ਚ ਰੰਗ, ਉਹਨਾਂ ਨੇ ਬਿਹਾਰ ਨੂੰ ਲੋਕਾਂ ਦੀਆਂ ਕਿਆਸ ਅਰਾਈਆਂ ਤੋਂ ਅੱਗੇ ਜਾ ਕੇ ਜਿੱਤ ਲਿਆ। ਇੰਜ ਹੀ ਹਰਿਆਣੇ ਵਿੱਚ ਵੀ ਉਹਨਾਂ ਨੇ ਕਾਂਗਰਸ ਤੋਂ ਸੀਐਮ ਦੀ ਕੁਰਸੀ ਧੱਕਾ ਦੇ ਕੇ ਖੋਹ ਲਈ ਹੈ। ਉਹ ਧੱਕਾ ਕੋਈ ਜ਼ਬਰਦਸਤੀ ਬਦਮਾਸ਼ੀ ਦਾ ਧੱਕਾ ਨਹੀਂ ਕਿਹਾ ਜਾ ਸਕਦਾ, ਡੈਮੋਕ੍ਰੇਟਿਕ ਧੱਕਾ ਹੈ। ਉਹਨਾਂ ਦਾ ਢੰਗ ਹੈ ਚੋਣਾਂ ਲੜਨ ਦਾ, ਉਹਨਾਂ ਦਾ ਤਰੀਕਾ ਹੈ ਚੋਣਾਂ ਲੜਨ ਦਾ। ਪੰਜਾਬ ਵਿੱਚ ਕਿਆਸ ਅਰਾਈਆਂ ਅਲੱਗ-ਅਲੱਗ ਤਰ੍ਹਾਂ ਦੇ ਲੋਕ ਕਰ ਰਹੇ ਹਨ, ਪਰ ਇਹ ਕੋਈ ਵੀ ਤਿਆਰ ਨਹੀਂ ਬੀਜੇਪੀ ਦਾ ਮੁਕਾਬਲਾ ਕਿਵੇਂ ਕਰਨਾ ਹੈ। ਬੀਜੇਪੀ ਕਿਹੜੀ ਰਣਨੀਤੀ ਪੰਜਾਬ ਵਿੱਚ ਖੇਡੇਗੀ, ਇਸ ਦਾ ਆਗਾਜ਼ ਉਹ 22 ਫਰਵਰੀ ਨੂੰ ਮੋਗੇ ਵਿੱਚ ਇੱਕ ਵੱਡੀ ਰੈਲੀ ਕਰਕੇ ਕਰਨ ਜਾ ਰਹੇ ਹਨ, ਜਿੱਥੇ ਉਹ ਰੈਲੀ ਪੰਜਾਬ 'ਚ ਨਵੇਂ ਇੰਕਸ਼ਾਫ ਖੜ੍ਹੇ ਕਰੇਗੀ, ਪੰਜਾਬ ਵਿੱਚ ਨਵੀਂ ਗੱਲ, ਨਵਾਂ ਢੰਗ ਸ਼ੁਰੂ ਕਰੇਗੀ, ਉੱਥੇ ਇੱਕ ਵੱਡੀ ਲੋਕਲ ਸਥਾਨਕ ਪਾਰਟੀਆਂ ਲਈ ਚੁਣੌਤੀ ਵੀ ਖੜ੍ਹੀ ਕਰੇਗੀ। ਸੋ ਕਾਂਗਰਸ ਨੂੰ ਲੋੜ ਹੈ, ਤੁਰੰਤ ਲੋੜ ਹੈ ਇਸ ਝਮੇਲਿਆਂ ਵਿੱਚੋਂ ਬਾਹਰ ਨਿਕਲਣ ਦੀ, ਇੱਕ ਝੰਡੇ ਹੇਠ ਇਕੱਠੇ ਹੋਣ ਦੀ। ਇਹ ਪੁਰਾਣੇ ਲੋਕ ਜਿਹੜੇ ਮੁੱਖ ਮੰਤਰੀ ਦੀ ਇੱਛਾ ਰੱਖਦੇ ਹਨ, ਇਹਨਾਂ ਨੂੰ ਪਾਰਟੀ ਲਈ ਤਿਆਗ ਕਰਨਾ ਪਵੇਗਾ, ਜਿਵੇਂ ਸ਼੍ਰੀਮਤੀ ਸੋਨੀਆ ਗਾਂਧੀ ਨੇ ਤਿਆਗ ਕਰਕੇ ਸਰਦਾਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਇਆ ਸੀ। ਉਹ ਵਿਧੀ, ਉਹ ਤਰੀਕਾ ਸੱਚਮੁੱਚ ਹੀ ਕਾਰਗਰ ਸੀ। ਕੀ ਪੰਜਾਬ ਦੀ ਕਾਂਗਰਸ ਅਜਿਹਾ ਕਾਰਗਰ ਤਰੀਕਾ ਅਪਣਾ ਸਕੇਗੀ? ਇਹ ਅਸੀਂ ਵੇਖਣਾ ਹੈ। ਅੱਜ ਇਸ ਵੀਡੀਓ ਨਾਲ ਆਪ ਸਭ ਦਾ ਧੰਨਵਾਦ। ਫੇਰ ਜਲਦੀ ਮਿਲਾਂਗੇ ਕਿਸੇ ਇੱਕ ਨਵੀਂ ਵੀਡੀਓ ਨਾਲ।